ਵੱਡੀ ਕਾਰਵਾਈ ਕਰਦਿਆਂ ਸ਼ਰਾਬ ਘੁਟਾਲੇ ਮਾਮਲੇ ਵਿੱਚ ਦਿੱਲੀ ਦੇ ਸੀਐਮ ਕੇਜਰੀਵਾਲ ਜੀ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ, ਉਸ ਤੋਂ ਬਾਅਦ ਕਿਤੇ ਨਾ ਕਿਤੇ ਜਿਹੜੀ ਆ ਸਾਰੇ ਵਿੱਚ ਗੱਲਾਂ ਚੱਲਣ ਲੱਗ ਪਈਆਂ ਨੇ। ਉਸ ਦੇ ਨਾਲ ਸਾਡੇ ਨਾਲ ਗੱਲਬਾਤ ਕਰਦੇ ਆ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਮੌਜੂਦ ਨੇ। ਧਾਲੀਵਾਲ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਅੱਜ ਸ਼ਾਮੀ ਸੱਤ ਵਜੇ ਜਿਹੜਾ ਵਾ ਕੇਜਰੀਵਾਲ ਸਾਹਿਬ ਨੂੰ ਗ੍ਰਿਫਤਾਰ ਕਰ ਲਿਆ ਗਿਆ ਜੀ?
ਇਸ ਦੇਸ਼ ਦੇ ਇਤਿਹਾਸ ਵਿੱਚ ਪਹਿਲੀ ਵਾਰ ਇੰਨੀ ਪੋਲੀਟੀਕਲੀ ਘਿਨਾਉਣੀ ਨੀਵੇਂ ਲੈਵਲ ਦੀ ਹਰਕਤ ਕੀਤੀ ਬੀਜੇਪੀ ਨੇ ਆਪਣੀ ਟੀਮ ਈਡੀ ਨੂੰ ਭੇਜ ਕੇ। ਔਰ ਜਦੋਂ ਬਾਰਾਂ ਸਾਲ ਪਹਿਲਾਂ ਅਰਵਿੰਦ ਜੀ ਨੇ ਪਾਰਟੀ ਬਣਾਈ ਔਰ ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਇਸ ਲਈ ਬਣਾਈ ਹੈ ਕਿ ਅਸੀਂ ਦੇਸ਼ ਦੀ ਸਿਆਸਤ ਦੇ ਵਿੱਚ ਇੱਕ ਵੱਡਾ ਬਦਲਾਅ ਕਰਨਾ ਚਾਹੁੰਦੇ ਹਾਂ, ਅਸੀਂ ਸਿਆਸਤ ਕਰਨ ਨਹੀਂ ਆਏ। ਔਰ ਉਹਨਾਂ ਨੇ ਜਿਹੜਾ ਦਿੱਲੀ ਦੇ ਲੋਕਾਂ ਲਈ ਫ੍ਰੀ ਪਾਣੀ, ਫ੍ਰੀ ਬਿਜਲੀ, ਫ੍ਰੀ ਹਸਪੀਟਲ, ਫ੍ਰੀ ਐਜੂਕੇਸ਼ਨ, ਚਾਰ ਬੁਨਿਆਦੀ ਲੋੜਾਂ ਜਿਹੜੀਆਂ ਦਿੱਲੀ ਦੇ ਗਰੀਬ ਲੋਕਾਂ ਲਈ ਸਰ, ਮਿਡਲ ਕਲਾਸ ਲਈ ਉਹਨਾਂ ਨੇ ਪੂਰੀਆਂ ਕੀਤੀਆਂ। ਔਰ ਉਹਨਾਂ ਦਾ ਇਹ ਸੁਪਨਾ ਸੀਗਾ ਕਿ ਉਹ ਪੂਰੇ ਦੇਸ਼ ਦੇ ਵਿੱਚ ਮਤਲਬ ਜਿਹੜਾ ਇੱਦਾਂ ਚਾਹੁੰਦੇ ਆ, ਉਹ ਪੰਜਾਬ 'ਚ ਵੀ ਅਸੀਂ ਕਰ ਰਹੇ ਸੀਗੇ, ਫ੍ਰੀ ਬਿਜਲੀ ਵਗੈਰਾ ਹਰ ਚੀਜ਼ ਅਸੀਂ ਕਰ ਰਹੇ ਸੀਗੇ। ਇਸ ਚੀਜ਼ ਨੂੰ ਡੱਕਣ ਵਾਸਤੇ, ਕਿਉਂਕਿ ਜਿਹੜੀ ਬੀਜੇਪੀ ਆ ਉਹ ਕਾਰਪੋਰੇਟ ਘਰਾਣਿਆਂ ਦੀ ਤੇ ਧਨਾਢਾਂ ਦੀ, ਅਮੀਰਾਂ ਦੀ ਪਾਰਟੀ ਹੈ, ਉਹ ਇਹ ਚੀਜ਼ ਬਰਦਾਸ਼ਤ ਨਹੀਂ ਕਰ ਰਹੀ ਕਿ ਗਰੀਬਾਂ ਦੀ ਆਵਾਜ਼ ਉਠਾਉਣ ਵਾਲਾ, ਮਿਡਲ ਕਲਾਸ ਦੀ ਆਵਾਜ਼ ਉਠਾਉਣ ਵਾਲਾ ਜਿਹੜਾ ਲੀਡਰ ਹੈ, ਉਹਨਾਂ ਦੇ ਬੁਨਿਆਦੀ ਹੱਕ ਪੂਰੇ ਕਰਨ ਵਾਲਾ ਲੀਡਰ ਜਿਹੜਾ ਇਹ ਕਿਉਂ ਕਰ ਰਿਹਾ, ਇਹਨੂੰ ਜਿਹੜਾ ਜੇਲ੍ਹ 'ਚ ਡੱਕਿਆ ਜਾਵੇ। ਔਰ ਇਹੀ ਕਾਰਨ ਸੀਗਾ ਕਿ ਮਤਲਬ ਅਰਵਿੰਦ ਜੀ ਦਾ ਕਾਫਲਾ ਜਿਹੜਾ ਦੇਸ਼ ਦੇ ਪੰਦਰਾਂ ਵੀਹ ਸੂਬਿਆਂ ਦੇ ਵਿੱਚ ਹੁਣ ਤੱਕ ਪਹੁੰਚ ਚੁੱਕਾ ਸੀਗਾ। ਔਰ ਉਹ ਤੋਂ ਬੀਜੇਪੀ ਡਰਦੀ ਸੀਗੀ। ਲੋਕ ਸਭਾ ਦੀ ਇਲੈਕਸ਼ਨ ਆਈ ਸੀਗੀ, ਉਦੋਂ ਉਹਨਾਂ ਨੂੰ ਪੂਰਾ ਇਹ ਲੱਗਦਾ ਸੀਗਾ ਕਿ ਜੇ ਕੇਜਰੀਵਾਲ ਨੇ ਪ੍ਰਚਾਰ ਕੀਤਾ ਅਸੀਂ ਪੰਜਾਬ 'ਚ ਵੀ ਹਾਰਾਂਗੇ, ਹਰਿਆਣੇ 'ਚ ਵੀ, ਸਾਰੇ ਦੇਸ਼ 'ਚ ਇੰਡੀਆ ਗੱਠਜੋੜ ਦੀ ਜਿਹੜੀ ਆ ਉਹ ਜਿੱਤ ਹੋਊਗੀ। ਇਸ ਕਰਕੇ ਮਤਲਬ ਜਿਹੜਾ ਅੱਜ ਹੋਸ਼ਾ ਬੰਦ ਕਰਦਿਆਂ ਬੀਜੇਪੀ ਨੇ ਮਤਲਬ ਜਿਹੜਾ ਉਹ ਕੇਜਰੀਵਾਲ ਸਾਹਿਬ ਨੂੰ ਗ੍ਰਿਫਤਾਰ ਕੀਤਾ। ਹਾਂ, ਗ੍ਰਿਫਤਾਰ ਕਰ ਲਿਆ, ਸਰੀਰਕ ਤੌਰ ਤੇ ਕਰ ਲਿਆ, ਪਰ ਬੀਜੇਪੀ ਭੁੱਲ ਜਾਏ ਕਿ ਉਹ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਨੂੰ ਗ੍ਰਿਫਤਾਰ ਕਰ ਸਕਦੀ ਹੈ, ਇਹ ਨਹੀਂ ਹੋ ਸਕਦਾ।
ਪਰ ਮੰਤਰੀ ਸਾਹਿਬ, ਜਿਸ ਤਰੀਕੇ ਨਾਲ ਵੇਖ ਰਹੇ ਹਾਂ ਕਿ ਸ਼ਾਮੀ ਹੀ ਫੈਸਲਾ ਆਉਂਦਾ ਹੈ ਕੋਰਟ ਦਾ ਤੇ ਸੱਤ ਵਜੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ, ਕੀ ਗੱਲ ਲੱਗਦਾ ਤੁਹਾਨੂੰ?
ਨਾ ਕਾਲਾਪਨ ਬੀਜੇਪੀ ਬੜੀ ਉਹਦੇ ਪਿੱਛੇ ਪਈ ਸੀਗੀ, ਕਿੰਨੇ ਸੰਮਨ, ਕਈ ਕੁਛ, ਕਦੀ ਕੁਛ, ਕਦੀ ਕੁਛ, ਕਦੀ ਸੀਬੀਆਈ, ਕਦੀ ਈਡੀ, ਕਦੀ ਫਲਾਣਾ, ਕਦੀ ਢਿੰਗੜਾ, ਪਤਾ ਨਹੀਂ ਕਿੰਨੇ ਕੁ ਮਹਿਕਮੇ ਉਹਨਾਂ ਦੇ ਪਿੱਛੇ ਲਾਏ ਸੀਗੇ। ਸਮਝਦੇ ਕਿ ਗੱਲ ਇਹ ਹੋਸ਼ਾਪਨ, ਨੀਵੇਂ ਲੈਵਲ ਦੀ ਸਿਆਸਤ ਕੀਤੀ ਬੀਜੇਪੀ ਨੇ ਔਰ ਉਹਨਾਂ ਨੂੰ ਬਹੁਤ ਮਹਿੰਗੀ ਪਊਗੀ ਇਹ ਦੇਸ਼ ਦੇ ਵਿੱਚ।
ਪਰ ਕੀ ਹੁਣ ਧਾਲੀਵਾਲ ਸਾਹਿਬ, ਜਿਸ ਤਰੀਕੇ ਨਾਲ ਜੇ ਦਿੱਲੀ ਜਾਣਾ ਪਿਆ ਤਾਂ ਹੁਣ ਕੀ ਸਾਰੀ ਜਿਹੜੀ ਕੈਬਨਿਟ ਹੈ ਦਿੱਲੀ ਪਹੁੰਚੇਗੀ ਫਿਰ?
ਬਿਲਕੁਲ, ਜੇ ਦਿੱਲੀ ਜਾਣਾ ਪਿਆ ਹਾਈ ਕਮਾਂਡ ਜੋ ਸੱਦਾ ਦਊਗੀ, ਜੋ ਪ੍ਰੋਗਰਾਮ ਐਕਸ਼ਨ ਪ੍ਰੋਗਰਾਮ ਹੋਊਗਾ ਸਾਨੂੰ ਪਤਾ ਲੱਗ ਜੂ ਰਾਤ ਤੱਕ। ਜੇ ਪੰਜਾਬ 'ਚ ਕਰਨਾ ਹੋਇਆ ਪੰਜਾਬ 'ਚ ਕਰਾਂਗੇ, ਜੇ ਦਿੱਲੀ ਜਾਣ ਦਾ ਪਾਰਟੀ ਦਾ ਫੈਸਲਾ ਹੈ ਤੇ ਦਿੱਲੀ ਜਾਓ।
ਪਰ ਧਾਲੀਵਾਲ ਸਾਹਿਬ, ਲਗਾਤਾਰ ਜਿਸ ਤਰੀਕੇ ਨਾਲ ਤੁਸੀਂ ਵੇਖ ਰਹੇ ਹੋ ਕਿ ਆਮ ਆਦਮੀ ਪਾਰਟੀ ਪ੍ਰਚਾਰ ਕਰ ਰਹੀ ਹੈ ਪੂਰੇ ਪੰਜਾਬ ਦੇ ਵਿੱਚ ਚੋਣਾਂ ਨੂੰ ਲੈ ਕੇ, ਕੀ ਲੱਗਦਾ ਕਿ ਇਹ ਚੋਣਾਂ ਤੇ ਵੀ ਕੋਈ ਅਸਰ ਪਊਗਾ ਇਸ ਚੀਜ਼ ਦਾ?
ਨਹੀਂ, ਕੋਈ ਗੱਲ ਨਹੀਂ, ਕੋਈ ਅਸਰ ਅਸਰ ਠੀਕ ਹੈ ਕਿ ਅਰਵਿੰਦ ਜੀ ਸਾਡੇ ਨਾਲ ਨਹੀਂ ਹੋਣਗੇ, ਪਰ ਅਰਵਿੰਦ ਜੀ ਦੀ ਸੋਚ ਸਾਡੇ ਨਾਲ ਹੋਊਗੀ। ਅਸੀਂ ਪੂਰੀ ਮਜ਼ਬੂਤੀ ਨਾਲ ਮਾਨ ਸਾਹਿਬ ਦੀ ਅਗਵਾਈ 'ਚ ਇਲੈਕਸ਼ਨ ਲੜਾਂਗੇ, ਪੰਜਾਬ 'ਚ ਵੀ ਲੜਾਂਗੇ, ਦੇਸ਼ ਦੇ ਬਾਕੀ ਹਿੱਸਿਆਂ 'ਚ ਵੀ ਲੜਾਂਗੇ ਔਰ ਜਿੱਤ ਪ੍ਰਾਪਤ ਕਰਾਂਗੇ। ਤੁਸੀਂ ਘਬਰਾਓ ਨਾ।
ਪਰ ਕੀ ਲੱਗਦਾ ਕੀ ਹੈ ਕਿ ਇੰਨੀ ਜਲਦੀ ਚ ਗ੍ਰਿਫਤਾਰ ਕਰਨਾ, ਉਧਰੋਂ ਇੱਕ ਸਭ ਨੇ ਲੋਕ ਸਭਾ ਦੀ ਇਲੈਕਸ਼ਨ ਅਨਾਉਂਸ ਹੋ ਜਾਣੀ ਆ, ਕੀ ਲੱਗਦਾ ਕਿ ਬੀਜੇਪੀ ਦਾ ਹੁਣ ਇਹ ਗ੍ਰਿਫਤਾਰੀਆਂ ਵੱਲ ਧਿਆਨ ਹੋ ਗਿਆ, ਡਰਾਉਣ ਤੇ ਧਿਆਨ ਹੋ ਗਿਆ?
ਬਿਲਕੁਲ ਡਰਾਉਣ ਤੇ ਤਾਂ ਉਹ ਡਰਾਉਂਦੇ ਆ, ਕਦੀ ਕੇਵਲ ਸੀਬੀਆਈ ਭੇਜ ਦਿੰਦੇ, ਕਦੀ ਕੇਵਲ ਈਡੀ ਭੇਜ ਦਿੰਦੇ ਆ, ਕਦੀ ਕੁਛ ਕਰਦੇ ਆ। ਆਪਣੇ ਵਿਰੋਧੀਆਂ ਲਈ ਕਰਦੇ, ਆਪਣੇ ਵੱਲ ਕਿਉਂ ਨਹੀਂ ਕਰਦੇ? ਆਪ ਜਿੰਨੇ ਦੇਸ਼ 'ਚ ਉਹਨਾਂ ਦੇ ਵਿਰੋਧੀ ਦਲ ਨੇ ਉਹਨਾਂ ਨੂੰ ਤੰਗ ਪਰੇਸ਼ਾਨ ਜਿਹੜਾ ਕੀਤਾ ਜਾ ਰਿਹਾ। ਉਦੋਂ ਉਹਨਾਂ ਨੂੰ ਲੱਗਦਾ ਹੈ ਕਿ ਇਸ ਵੇਲੇ ਮਤਲਬ ਕੇਜਰੀਵਾਲ ਜਿਹੜਾ ਸਭ ਦੀ ਅਗਵਾਈ ਕਰ ਰਿਹਾ। ਇੰਡੀਆ ਗੱਠਜੋੜ ਬਣਾਉਣ ਦੇ ਵਿੱਚ ਉਹਨਾਂ ਦੀ ਬੜੀ ਵੱਡੀ ਭੂਮਿਕਾ ਸੀਗੀ। ਉਹਨਾਂ ਦੀ ਸੋਚ ਜਿਹੜੀ ਸਾਰੇ ਦੇਸ਼ ਦੇ ਵਿੱਚ ਫੈਲ ਰਹੀ ਸੀਗੀ, ਇਸ ਕਰਕੇ ਉਹਨਾਂ ਨੂੰ ਡੱਕਣ ਦੀ ਕੋਸ਼ਿਸ਼ ਕੀਤੀ ਗਈ।
ਪਰ ਕੀ ਲੱਗਦਾ ਜੀ ਇਸ ਲੋਕ ਸਭਾ ਦੀਆਂ ਸੀਟਾਂ ਤੇ ਕੋਈ ਅਸਰ ਪਏਗਾ ਇਸ ਚੀਜ਼ ਦਾ? ਕਿਉਂਕਿ ਜਿਸ ਤਰੀਕੇ ਨਾਲ ਚਾਰ ਪੰਜ ਦਿਨ ਦਾ ਟਾਈਮ ਦਿੱਤਾ, ਬਾਕੀ ਲਿਸਟ ਵੀ ਜਾਰੀ ਹੋਣ ਵਾਲੀ ਆ ਜਿਹੜੀ ਅਨਾਉਂਸ।
ਮੈਂ ਕਿਹਾ ਬਾਕੀ ਲਿਸਟ ਵੀ ਜਾਰੀ ਹੋ। ਬੀਜੇਪੀ ਅੱਜ ਹੀ ਨੋਟ ਕਰ ਲਿਓ ਮੇਰੀ, ਅੱਜ ਕਿੰਨੀ ਤਰੀਕ ਹੈ? ਇੱਕੀ ਤਰੀਕ। ਅੱਜ ਨੋਟ ਕਰ ਲਿਓ ਕਿ ਬੀਜੇਪੀ ਬਹੁਤ ਬੁਰੀ ਤਰ੍ਹਾਂ ਹਾਰ ਰਹੀ ਹੈ ਦੇਸ਼ ਦੇ ਵਿੱਚ, ਬਹੁਤ ਬੁਰੀ ਤਰ੍ਹਾਂ ਬੀਜੇਪੀ ਦੀ ਹਾਰ ਹੋਊਗੀ। ਪੰਜਾਬ ਤੇ ਹੈ ਹੀ ਹੈ, ਪੰਜਾਬ ਤੇ ਮਾਨ ਸਾਹਿਬ ਨੇ ਪਹਿਲਾਂ ਕਿਹਾ ਕਿ ਤੇਰਾਂ ਜ਼ੀਰੋ, ਪੂਰੇ ਦੇਸ਼ 'ਚ ਬੀਜੇਪੀ ਹਾਰੀ। ਉਹਦੀ ਅੱਜ ਇਸ ਕਾਰਵਾਈ ਤੋਂ ਪਤਾ ਲੱਗ ਗਿਆ ਕਿ ਉਹਦੇ ਪੱਲੇ ਹਲੇ ਕੁਛ ਨਹੀਂਗਾ, ਬਸ ਉਹ ਡਰਾ ਧਮਕਾ ਕੇ ਜਿੱਤਣਾ ਚਾਹੁੰਦੇ ਆ। ਪਰ ਜ਼ਮਾਨਾ ਬਦਲ ਗਿਆ, ਹੁਣ ਕੋਈ ਡਰ ਡਰਨ ਵਾਲਾ ਕੁਛ ਨਹੀਂ ਹੈ। ਮੈਂ ਤੁਹਾਨੂੰ ਕਿਹਾ ਕਿ ਅਰਵਿੰਦ ਜੀ ਨੂੰ ਜੇਲ੍ਹ 'ਚ ਡੱਕਿਆ ਜਾ ਸਕਦਾ, ਉਹਨਾਂ ਦੀ ਸੋਚ ਨੂੰ ਡੱਕਿਆ ਜਾ ਸਕਦਾ।
ਪਰ ਕੀ ਲੱਗਦਾ ਕਿ ਹੁਣ ਪੰਜਾਬ 'ਚ ਵੀ ਪ੍ਰੋਟੈਸਟ ਜਾਰੀ ਹੋਊਗਾ ਇਸ ਚੀਜ਼ ਨੂੰ ਲੈ ਕੇ ਕਿ ਜਿਸ ਤਰੀਕੇ ਨਾਲ ਅਰੈਸਟ ਕੀਤਾ ਗਿਆ?
ਬਿਲਕੁਲ ਹੋਣਗੇ, ਕਿਉਂ ਨਹੀਂ ਹੋਣਗੇ ਜੀ, ਪੰਜਾਬ 'ਚ ਹੋਣਗੇ, ਸਾਰੇ ਦੇਸ਼ 'ਚ ਪ੍ਰੋਟੈਸਟ ਹੋਣਗੇ। ਬਸ ਪਾਰਟੀ ਦਾ ਪ੍ਰੋਗਰਾਮ ਉਡੀਕਦੇ ਆ, ਜੇ ਇੱਥੇ ਪੰਜਾਬ 'ਚ ਕਰਨਾ ਇੱਥੇ, ਦਿੱਲੀ ਕਰਨਾ ਦਿੱਲੀ, ਜਿੱਥੇ ਵੀ ਕਰਨਾ ਉੱਥੇ ਕਰਨਾ।
ਕੀ ਲੱਗਦਾ ਕਿ ਬੀਜੇਪੀ ਬੁਖਲਾ ਚੁੱਕੀ ਹੈ ਇਸ ਵੇਲੇ?
ਬਿਲਕੁਲ ਬਖਲਾ ਨਹੀਂ, ਬੜੀ ਘਟੀਆ ਰਾਜਨੀਤੀ ਤੇ ਆਈ ਆ। ਡਰ ਗਏ ਕੇਜਰੀਵਾਲ ਕੋ, ਡਰਦਿਆਂ ਨੇ ਉਹਨਾਂ ਨੇ ਇਹ ਕਾਰਵਾਈ ਕੀਤੀ।
ਠੀਕ, ਲਗਾਤਾਰ ਤੁਹਾਨੂੰ ਮਿਲਾ ਰਹੇ ਸੀਗੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਜੀ ਵਾਲ ਨਾਲ ਕਿ ਜਿਨ੍ਹਾਂ ਨੇ ਲਗਾਤਾਰ ਦੱਸਿਆ ਕਿ ਬੀਜੇਪੀ ਬੁਖਲਾਵਟ ਦੇ ਵਿੱਚ ਆਣ ਕੇ ਜਿਹੜੇ ਕੰਮ ਕਰ ਰਹੀ ਹੈ ਤੇ ਡਰਾ ਧਮਕਾ ਰਹੀ ਆ, ਪਰ ਜਿਸ ਤਰੀਕੇ ਨਾਲ ਵੀ ਉਹ ਕਹਿ ਰਿਹਾ ਕਿ ਅਸੀਂ ਕੇਜਰੀਵਾਲ ਦੀ ਸੋਚ ਨੂੰ ਲੱਗੇ ਲੈ ਕੇ ਜਾਵਾਂਗੇ ਤੇ ਕੇਜਰੀਵਾਲ ਦੀ ਸੋਚ ਹੀ ਜਿਹੜੀ ਆ ਇਹ ਜਿਹੜੀ ਸੀਟਾਂ ਜਿਤਾਏਗੀ ਤੇ ਪੰਜਾਬ ਦੇ ਵਿੱਚ ਵੀ ਲਗਾਤਾਰ ਕੀ ਦਿੱਲੀ ਦੇ ਵਿੱਚ ਵੀ ਜੇ ਇੱਕ ਪ੍ਰੋਟੈਸਟ ਕਰਨਾ ਪਿਆ ਤੇ ਪ੍ਰੋਟੈਸਟ ਕਰਨ ਲਈ ਅਸੀਂ ਜਾਵਾਂਗੇ। ਬਾਕੀ ਤੁਸੀਂ ਜੁੜੇ ਰਹੋ ਇਦਾਂ ਹੀ ਇੰਡੀਆ।